ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਪਰਪਲ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਸਕੀਵੀ ਆਪਾਂ ਤਿੰਨ ਪਲਾਈ ਉੱਨ ਦੇ ਨਾਲ ਬਣਾ ਕੇ ਤਿਆਰ ਕੀਤੀ ਹੋਈ ਹੈ। ਦੇਖੋ ਜੀ, ਤੇ ਇਹਦੇ ਵਿੱਚ ਆਪਾਂ 52 ਜੋਟੇ ਬਾਰਡਰ ਦੇ ਲਏ ਹੋਏ ਨੇ। ਇਹ ਆਪਾਂ ਥੋੜੀ ਹੈਵੀ ਲੇਡੀ ਦੀ ਕੋਟੀ ਜਿਹੜੀ ਬਣਾਈ ਹੋਈ ਹੈ, ਉਹਨਾਂ ਦਾ ਵਜ਼ਨ ਥੋੜਾ ਵੱਧ ਹੈ, ਜਿਹਦੇ ਵਿੱਚ ਉਹਨਾਂ ਦੀ ਕਮਰ ਵੀ 21 ਇੰਚ ਕਮਰ ਹੈ ਉਹਨਾਂ ਦੀ ਤੇ ਹਿੱਪ ਉਹਨਾਂ ਦੀ 23-24 ਇੰਚ ਹਿੱਪ ਹੈ ਉਹਨਾਂ ਦੀ। ਇਸ ਲਈ ਆਪਾਂ ਥੋੜੇ ਜੋਟੇ ਵੱਧ ਲਏ ਹੋਏ ਨੇ। 52 ਜੋਟੇ ਆਪਾਂ ਬਾਰਡਰ ਦੇ ਰੱਖੇ ਹੋਏ ਨੇ। 5.5 ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰੋਂ ਆਪਾਂ 55 ਜੋਟੇ ਲਏ ਹੋਏ ਨੇ ਤੇ 55 ਜੋਟੇ ਜਦੋਂ ਆਪਣੇ ਉੱਪਰੋਂ ਆਪਾਂ ਕਰਕੇ ਫਿਰ ਆਪਾਂ ਡਿਜ਼ਾਈਨ ਸ਼ੁਰੂ ਕੀਤਾ ਹੋਇਆ ਤੇ ਬਣੀ ਹੋਈ ਇਹ Skivvy ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਹਦੇ ਵਿੱਚ ਆਪਾਂ ਜਿਹੜਾ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਇਹ ਆਪਾਂ ਬਾਂਹ ਦਾ ਵੀ ਉਸੇ ਤਰ੍ਹਾਂ ਹੀ ਬਾਰਡਰ ਬਣਾਇਆ ਹੋਇਆ ਹੈ। 5.5 ਇੰਚ ਬਾਰਡਰ ਜਿਹੜਾ ਬਾਂਹ ਦਾ ਵੀ ਬਣਾਇਆ ਹੋਇਆ ਤੇ ਉਸ ਤੋਂ ਅੱਗੇ ਥੋੜੀ ਖੁੱਲੀ ਬਾਂਹ ਰੱਖੀ ਹੋਈ ਹੈ ਤੇ 27 ਜੋਟੇ ਆਪਾਂ ਬਾਂਹ ਦੇ ਲਏ ਹੋਏ ਨੇ। ਬਾਰਡਰ ਬਣਾਉਣ ਤੋਂ ਬਾਅਦ ਉੱਪਰੋਂ ਆਪਾਂ ਜੋਟੇ ਵਧਾਏ ਹੋਏ ਨੇ, 32 ਜੋਟੇ ਕੀਤੇ ਹੋਏ ਨੇ ਤੇ ਉਸ ਤੋਂ ਅੱਗੇ ਆਪਾਂ ਦੂਜੀ ਤੀਜੀ ਸਿਲਾਈ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾ ਕੇ ਫਿਰ ਮੋਢੇ ਤੱਕ ਆਪਾਂ 55 ਜੋਟੇ ਰੱਖੇ ਹੋਏ ਨੇ। ਜਿਹੜੀ ਵੀ ਲੇਡੀਜ਼ ਦਾ ਇਹ ਨਾਪ ਹੈ, ਜਿਵੇਂ ਕਿ 20 ਜਾਂ 21 ਇੰਚ ਜੇਕਰ ਕਮਰ ਹੈ, 24 ਇੰਚ ਤੱਕ ਹਿੱਪ ਹੈ, ਤਾਂ ਉਹ ਇੰਨੇ ਜੋਟੇ ਪਾ ਸਕਦੇ ਨੇ ਆਪਣੀ ਕੋਟੀ ਸਕੀਵੀ ਤੇ। ਕੋਟੀ ਸਵੈਟਰ ਵੀ ਜਿਹੜਾ ਤੁਸੀਂ ਬਣਾਉਂਦੇ ਹੋ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ 60-65 ਜੋਟੇ ਬੈਕ ਸਾਈਡ ਤੋਂ ਲੈ ਕੇ ਤੇ ਅਗਲੇ ਜੋਟੇ 35-35 ਰੱਖ ਸਕਦੇ ਹੋ। ਤੇ ਇਹ ਸਕੀਵੀ ਦੇ ਵਿੱਚ ਆਪਾਂ ਜਿਹੜੇ ਨੇ 52 ਜੋਟੇ ਲਏ ਹੋਏ ਨੇ ਤੇ ਉੱਪਰੋਂ 55 ਜੋਟੇ ਕੀਤੇ ਹੋਏ ਨੇ। ਆ ਦੇਖੋ ਜੀ, ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਉਸ ਤੋਂ ਅੱਗੇ ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਆ ਦੇਖੋ ਜੀ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਤੇ ਹੁਣ ਆਪਾਂ ਇੱਕ ਕੁੰਡੇ ਦੇ ਵਿੱਚੋਂ ਚਾਰ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡੇ ਦੇ ਵਿੱਚੋਂ ਆਪਾਂ ਚਾਰ ਕੁੰਡੇ ਬਣਾਵਾਂਗੇ, 2, 3 ਤੇ 4। ਆ ਦੇਖੋ ਜੀ, ਇਸ ਤਰ੍ਹਾਂ ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ।
ਫਿਰ ਇੱਕ ਕੁੰਡੇ ਦੇ ਵਿੱਚੋਂ ਚਾਰ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡੇ ਦੇ ਵਿੱਚੋਂ ਚਾਰ ਕੁੰਡੇ ਬਣਾਵਾਂਗੇ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਆ ਦੇਖੋ ਜੀ, ਇਸ ਤਰ੍ਹਾਂ 6-6 ਦੇ ਮਲਟੀਪਲ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੁੰਡੇ ਲਏ ਹੋਏ ਨੇ ਤੇ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਐਕਸਟਰਾ ਰੱਖਿਆ ਹੋਇਆ ਹੈ। ਤੁਸੀਂ ਚਾਹੋ ਤਾਂ ਵੱਧ ਇੱਕ ਇੱਕ ਜਾਂ ਦੋ ਦੋ ਕੁੰਡੇ ਵੀ ਸਾਈਡਾਂ ਤੋਂ ਲੈ ਸਕਦੇ ਹੋ। ਲਾਸਟ ਤੇ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਆਪਾਂ ਕੋਈ ਡਿਜ਼ਾਈਨ ਨਹੀਂ ਪਾਉਣਾ, ਪੁੱਠੀ ਸਿਲਾਈ ਤੋਂ ਉਲਟਾ ਉਲਟਾ ਹੀ ਬੁਣਨਾ ਹੈ। ਸਿੱਧੀ ਸਿਲਾਈ ਦੇ ਵਿੱਚ ਹੀ ਆਪਾਂ ਇਹ ਡਿਜ਼ਾਈਨ ਜਿਹੜਾ ਬਣਾਉਣਾ ਹੈ। ਇਹ ਆਪਾਂ ਸਕੀਵੀ ਆਰਡਰ ਤੇ ਤਿਆਰ ਕੀਤੀ ਸੀ, ਜਿਹਦੇ ਵਿੱਚ ਆਪਾਂ ਇਹ ਤਿੰਨ ਪਲਾਈ ਉੱਨ ਦੇ ਨਾਲ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਕਲਰ ਵੀ ਆਪਣਾ ਬਹੁਤ ਹੀ ਸੋਹਣਾ ਪਿਆਰਾ ਕਲਰ ਹੈ ਤੇ ਇਹਦੇ ਉੱਪਰ ਇਹ ਡਿਜ਼ਾਈਨ ਬਹੁਤ ਜੱਚ ਰਿਹਾ। ਜੇਕਰ ਇੱਕ ਪਲਾਈ ਉੱਨ ਦੇ ਵਿੱਚ ਵੀ ਆਪਾਂ ਇਹ ਡਿਜ਼ਾਈਨ ਪਾਵਾਂਗੇ ਤਾਂ ਇਸ ਤੋਂ ਜ਼ਿਆਦਾ ਜਚੂਗਾ, ਕਿਉਂਕਿ ਉਹ ਸਫਾਈ ਉਹਦੇ ਵਿੱਚ ਜ਼ਿਆਦਾ ਹੁੰਦੀ ਹੈ। ਇਹਦੇ ਵਿੱਚ ਥੋੜ੍ਹੀ ਆਪਣੀ ਤਿੰਨ ਪਲਾਈ ਉੱਨ ਦੇ ਵਿੱਚ ਸਫਾਈ ਥੋੜ੍ਹੀ ਘੱਟ ਆਉਂਦੀ ਹੈ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਫਿਰ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ ਤੇ ਜਿਹੜੇ ਆਪਾਂ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਸੀ ਉਹਨਾਂ ਨੂੰ ਆਪਾਂ ਸਿੱਧਾ ਉਣਾਂਗੇ। ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਚਾਰ ਕੁੰਡੇ ਇਸ ਤਰ੍ਹਾਂ ਸਿੱਧੇ ਬਣਾਵਾਂਗੇ। ਆ ਦੇਖੋ ਜੀ, ਚਾਰ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਤੇ ਜਿਹੜਾ ਆਪਾਂ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਸੀ ਉਹ ਚਾਰ ਕੁੰਡੇ ਸਿੱਧੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਜਿਹੜੇ ਨੇ ਉਹ ਸਿੱਧੇ ਬਣਾ ਲਵਾਂਗੇ।
ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਇਸ ਤੋਂ ਅੱਗੇ ਜਿਹੜੇ ਆਪਾਂ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਸੀ, ਉਹ ਸਿੱਧੇ ਬਣਾਵਾਂਗੇ ਇਸ ਵਾਰ। ਤੇ ਲਾਸਟ ਤੇ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ। ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਪਾਉਣਾ, ਸਾਰੇ ਡਿਜ਼ਾਈਨ ਦੇ ਵਿੱਚ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲੈਣਾ। ਆ ਦੇਖੋ ਜੀ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਤੇ ਜਿਹੜੇ ਆਪਣੇ ਚਾਰ ਕੁੰਡੇ ਆ, ਉਹਨਾਂ ਨੂੰ ਆਪਾਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਫਿਰ ਜਿਹੜੇ ਅਗਲੇ ਦੋ ਕੁੰਡੇ ਨੇ, ਉਹਨਾਂ ਨੂੰ ਵੀ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹ ਆਪਾਂ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਬਣਾਉਣਾ ਹੈ, ਦੋ ਦੋ ਦੇ ਹਿਸਾਬ ਨਾਲ। ਆ ਦੇਖੋ ਜੀ, ਤੇ ਫਿਰ ਆਹ ਵਾਲਾ ਜਿਹੜਾ ਕੁੰਡਾ ਆਪਣਾ, ਇਹਨੂੰ ਇਸ ਦੇ ਉੱਪਰ ਦੀ ਇਸ ਤਰ੍ਹਾਂ ਬਣਾ ਕੇ ਫਿਰ ਆਪਾਂ ਚਾਰ ਕੁੰਡਿਆਂ ਤੋਂ ਇਹ ਇੱਕ ਕੁੰਡਾ ਬਣਾ ਚੁੱਕੇ ਹਾਂ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਹਾਂਜੀ, ਧਿਆਨ ਨਾਲ ਦੇਖਿਓ, ਚਾਰ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਕੇ ਉਸ ਤੋਂ ਅਗਲੇ ਫਿਰ ਦੋ ਕੁੰਡੇ ਆ ਜਿਹੜੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਫਿਰ ਆਹ ਵਾਲਾ ਜਿਹੜਾ ਕੁੰਡਾ ਪਹਿਲੇ ਵਾਲਾ, ਇਸ ਨੂੰ ਇਸ ਦੇ ਉੱਪਰ ਦੀ ਇਸ ਤਰ੍ਹਾਂ ਬਣਾ ਲਵਾਂਗੇ। ਆਹ ਦੇਖੋ ਜੀ, ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਤੇ ਜਿਹੜੇ ਚਾਰ ਕੁੰਡੇ ਆ, ਉਹਨਾਂ ਨੂੰ ਆਪਾਂ ਦੋ ਕੁੰਡਿਆਂ ਨੂੰ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਅਗਲੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਤੇ ਆਹ ਵਾਲਾ ਕੁੰਡਾ ਜਿਹੜਾ, ਇਹਨੂੰ ਇਸ ਦੇ ਉੱਪਰ ਦੀ ਇਸ ਤਰ੍ਹਾਂ ਬਣਾ ਕੇ ਇਸ ਤੋਂ ਅੱਗੇ ਫਿਰ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਬੁਣਾਂਗੇ। ਇਹ ਆਪਣੇ ਚਾਰ ਕੁੰਡੇ ਵੱਧ ਜਾਂਦੇ ਆ ਤੇ ਫਿਰ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲੈਣਾ। ਇਸ ਤਰ੍ਹਾਂ ਹੀ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਹੈ। ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬੁਣਾਂਗੇ।
ਇਸ ਡਿਜ਼ਾਈਨ ਨੂੰ ਬੱਚਿਆਂ ਦੀ ਕੋਟੀ ਸਵੈਟਰ ਤੇ ਵੀ ਪਾਇਆ ਜਾ ਸਕਦਾ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਡਿਜ਼ਾਈਨ ਇਸੇ ਤਰ੍ਹਾਂ ਹੀ ਬਣਾਉਣਾ, ਪਰ ਹੁਣ ਆਪਾਂ ਬਦਲ ਕੇ ਬਣਾਉਣਾ। ਜਿਹੜਾ ਵਿਚਾਲੇ ਆਪਣਾ ਇੱਕ ਇੱਕ ਕੁੰਡਾ ਆਪਾਂ ਸਿੱਧਾ ਰੱਖਿਆ ਹੋਇਆ, ਉਹਦੇ ਉੱਪਰ ਆਪਾਂ ਇਹ ਹੁਣ ਡਿਜ਼ਾਈਨ ਬਣਾਉਣਾ। ਤੇ ਇਹ ਵਾਲੀ ਜਿਹੜਾ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਬਣਾਇਆ ਹੋਇਆ, ਹੁਣ ਆਪਾਂ ਇਹ ਆਪਾਂ ਸਿੱਧਾ ਬਣਾਵਾਂਗੇ। ਹੁਣ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਤੇ ਆਹ ਵਾਲਾ ਜਿਹੜਾ ਆਪਣਾ ਸਿੱਧਾ ਕੁੰਡਾ, ਇਹਦੇ ਤੋਂ ਆਪਾਂ ਹੁਣ ਚਾਰ ਕੁੰਡੇ ਬਣਾਵਾਂਗੇ। ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਤੇ ਆਹ ਵਾਲਾ ਕੁੰਡਾ ਸਿੱਧਾ। ਇਸ ਵਾਰ ਆਪਾਂ ਇਸ ਕੁੰਡੇ ਨੂੰ ਸਿੱਧਾ ਰੱਖਾਂਗੇ। ਫਿਰ ਦੋ ਕੁੰਡੇ ਉਲਟੇ ਤੇ ਜਿਹੜਾ ਆਪਣਾ ਵਾਲਾ ਸਿੱਧਾ ਕੁੰਡਾ ਹੈ, ਇਹਦੇ ਤੋਂ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ ਕੁੰਡੇ ਤੋਂ ਚਾਰ ਕੁੰਡੇ। ਆਹ ਦੇਖੋ ਜੀ, ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਫਿਰ ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾਵਾਂਗੇ ਇਸ ਤਰ੍ਹਾਂ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਬਸ ਆਪਾਂ ਇਸ ਨੂੰ ਰਿਪੀਟ ਕਰਨਾ ਇਸੇ ਤਰ੍ਹਾਂ ਹੀ। ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬੁਣ ਕੇ ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਤੇ ਜਿਹੜੇ ਚਾਰ ਕੁੰਡੇ ਆ ਉਹਨਾਂ ਨੂੰ ਆਪਾਂ ਸਿੱਧਾ ਬੁਣਾਂਗੇ ਇਸ ਵਾਰ। ਚਾਰ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਤੇ ਜਿਹੜੇ ਚਾਰ ਕੁੰਡੇ ਬਣਾਏ ਸੀ ਆਪਾਂ ਇੱਕ ਕੁੰਡੇ ਤੋਂ, ਉਹਨਾਂ ਨੂੰ ਆਪਾਂ ਇਸ ਵਾਰ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ ਸਿੱਧਾ ਉਣਾਂਗੇ।
ਤੇ ਇਸ ਤੋਂ ਅੱਗੇ ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਬਸ ਇਸੇ ਤਰ੍ਹਾਂ ਹੀ ਆਪਾਂ ਸਿੱਧੀ ਸਿਲਾਈ ਤੋਂ ਰਿਪੀਟ ਕਰਨਾ। ਚਾਰ ਕੁੰਡੇ ਸਿੱਧੇ ਬਣਾਵਾਂਗੇ, ਜਿਹੜੇ ਆਪਾਂ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਹੋਏ ਆ ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ ਧਾਗਾ ਪਿੱਛੇ ਰੱਖ ਕੇ। ਬਾਕੀ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਪੁੱਠੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ, ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਜਿਹੜੇ ਆਪਣੇ ਚਾਰ ਕੁੰਡੇ ਸੀ ਉਹਨਾਂ ਨੂੰ ਆਪਾਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਨੇ ਫਿਰ ਉਹਨਾਂ ਨੂੰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਫਿਰ ਆਹ ਵਾਲਾ ਜਿਹੜਾ ਫਸਟ ਵਾਲਾ ਕੁੰਡਾ ਇਹਨੂੰ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦਾਂਗੇ। ਇਸ ਤੋਂ ਅੱਗੇ ਫਿਰ ਦੋ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ ਤੇ ਜਿਹੜੇ ਚਾਰ ਕੁੰਡੇ ਆ ਉਹਨਾਂ ਨੂੰ ਆਪਾਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਫਿਰ ਅਗਲੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਫਿਰ ਆਪਾਂ ਫਸਟ ਵਾਲੇ ਕੁੰਡੇ ਨੂੰ ਦੂਜੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦਾਂਗੇ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਚਾਰ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਬਣਾ ਲਵਾਂਗੇ। ਆ ਦੇਖੋ ਜੀ, ਚਾਰ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਫਿਰ ਇੱਕ ਕੁੰਡਾ ਬਣਾ ਲਵਾਂਗੇ। ਪਹਿਲਾਂ ਦੋ ਦੋ ਕੁੰਡਿਆਂ ਨੂੰ ਇੱਕ ਇੱਕ ਕੁੰਡਾ ਬਣਾਵਾਂਗੇ ਤੇ ਜਿਹੜੇ ਫਿਰ ਦੋ ਕੁੰਡੇ ਆ ਇਹਨਾਂ ਨੂੰ ਫਿਰ ਆਪਾਂ ਇਸ ਤਰ੍ਹਾਂ ਇਸ ਦੇ ਉੱਪਰ ਦੀ ਡੇਗ ਦਾਂਗੇ ਆ। ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ, ਬਿਲਕੁਲ ਵੀ ਔਖਾ ਡਿਜ਼ਾਈਨ ਨਹੀਂ ਹੈ ਇਹ। ਬਹੁਤ ਸਾਰੀਆਂ ਸਿਲਾਈਆਂ ਦੇ ਵਿੱਚ ਕੰਪਲੀਟ ਹੁੰਦਾ, ਪਰ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਦੇਖੋ ਜੀ, ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਇਸ ਤੋਂ ਅੱਗੇ ਫਿਰ ਆਪਾਂ ਜਿਹੜਾ ਸਿੱਧਾ ਕੁੰਡਾ ਹੈ ਉੱਥੇ ਆਪਾਂ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਤੇ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ। Skivvy ਦੇ ਉੱਪਰ ਇਹ ਬਹੁਤ ਬਹੁਤ ਸੋਹਣਾ ਆਪਣਾ ਇਹ ਡਿਜ਼ਾਈਨ ਬਣਿਆ ਹੋਇਆ ਹੈ। ਨਾਲੇ ਤਿੰਨ ਪਲਾਈ ਉੱਨ ਦੇ ਵਿੱਚ ਆਪਾਂ ਇਸ ਨੂੰ ਬਣਾਇਆ, ਫਿਰ ਵੀ ਇਹ ਬਹੁਤ ਹੀ ਜੱਚ ਰਿਹਾ। ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।